ਹਾਂਜੀ, ਕਿਵੇਂ ਹੋ ਸਾਰੇ? ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰੇ ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ part 2 ਆ। ਸਾਡੇ ਪਹਿਲੇ ਪਾਰਟ 'ਚ ਵੀ ਅਸੀਂ ਦੱਸਿਆ ਸੀ ਵੀ ਅਸੀਂ ਗਰਾਊਡ ਦੀ ਸਫਾਈ ਕਰ ਰਹੇ ਹਾਂ ਦੀਵਾਲੀ ਤੋਂ ਪਹਿਲਾਂ, ਤੇ ਹੁਣ ਵੀ ਅਸੀਂ ਸਫਾਈ ਕਰ ਰਹੇ ਹਾਂ। ਆਹ ਦੇਖ ਲਓ ਤੁਸੀਂ, ਸਾਰੇ ਛੋਟੇ ਛੋਟੇ ਬੱਚੇ ਸਫਾਈ ਵਿੱਚ ਆਪਦਾ ਯੋਗਦਾਨ ਪਾ ਰਹੇ ਆ। ਤੇ ਆਹ ਆਪਣੇ ਭਰਾ ਵੱਡੇ, ਇਹ ਵੀ ਸਾਰੇ ਜਣੇ ਬਹੁਤ ਸਹਿਯੋਗ ਦੇ ਰਹੇ ਆ ਸਫਾਈ ਵਿੱਚ। ਤੇ ਜਿਹੜਾ ਘਾਹ ਆਪਾਂ ਨੇ ਪਹਿਲਾਂ ਪੱਟਿਆ ਸੀ, ਉਹ ਸੁੱਕ ਗਿਆ ਸੀਗਾ ਤੇ ਉਹਨੂੰ ਅੱਜ ਅੱਗ ਲਾਈ ਆ। ਤੇ ਉੱਧਰ ਉਸਤਾਦ ਜੀ ਵੀ ਲੱਗੇ ਪਏ ਆ ਕੰਮ ਤੇ। ਸਾਰੇ ਜਣੇ ਆਪੋ ਆਪਣਾ ਕੰਮ ਕਰ ਰਹੇ ਆ। 2-3 ਦਿਨ ਹੋ ਗਏ ਵੀਰੇ, ਦੀਵਾਲੀ ਤੱਕ ਆਪਾਂ ਸਫਾਈ ਕਰ ਦਾਂਗੇ। ਆਹ ਜਿਹੜੀਆਂ ਇੱਟਾਂ ਨੇ, ਇਹਨਾਂ 'ਤੇ ਕਲੀ ਕੁਲੀ ਐਨ ਵਧੀਆ ਕਰਕੇ ਗਰਾਊਂਡ ਨੂੰ ਨਵੀਂ ਲੁੱਕ ਦੇਵਾਂਗੇ। ਤੇ ਸਾਰੇ ਜਣੇ ਬਹੁਤ ਯੋਗਦਾਨ ਪਾ ਰਹੇ ਆ ਸਫਾਈ 'ਚ। ਆਹ ਦੇਖ ਲਓ, ਨਿੱਕੇ ਨਿੱਕੇ ਬੱਚੇ ਵੀ ਘਾਹ ਜਿਹੜਾ ਅਸੀਂ ਕਹੀਆਂ ਨਾਲ ਪੱਟ ਰਹੇ ਹਾਂ, ਉਹਨੂੰ ਇਕੱਠਾ ਕਰਦੇ ਆ, ਪੱਤੇ ਪੁੱਤੇ ਸਾਰਾ ਕੁਝ ਚੱਕ ਕੇ। ਹਾਂਜੀ, ਧੰਨਵਾਦ ਸਾਰਿਆਂ ਦਾ। ਅਗਲੇ ਵਲੌਗ ਵਿੱਚ ਮਿਲਦੇ ਹਾਂ, ਸਫਾਈ ਤੋਂ ਬਾਅਦ ਦੀ ਵੀਡੀਓ ਵੀ ਲੈ ਕੇ ਆਵਾਂਗੇ।